ਦੀਪਕ ਜੀ, ਗੱਲ ਸ਼ੁਰੂ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ। ਭਗਵੰਤ ਮਾਨ ਜੀ ਦੀ ਸਿਹਤ ਵਿਗੜ ਗਈ ਹੈ ਜਾਂ ਆਦਤ ਵਿਗੜ ਗਈ ਹੈ, ਕੀ ਚੱਲ ਰਿਹਾ ਜੀ?
ਸਵਾਲ ਖਾਸਾ ਗੰਭੀਰ ਹੈ ਜੀ।
ਹੂੰ
ਪੰਜਾਬ ਦੇ ਮੁੱਖ ਮੰਤਰੀ ਦੀ ਚਾਹੇ ਸਿਹਤ ਵਿਗੜੇ ਚਾਹੇ ਆਦਤ ਵਿਗੜੇ, ਪੰਜਾਬ ਲਈ ਸ਼ੁਭ ਸੰਕੇਤ ਨਹੀਂ ਹੈ।
ਹੂੰ
ਤੁਹਾਡੇ ਧਿਆਨ 'ਚ ਹੋਣਾ, ਜਿਸ ਦਿਨ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਐਲਾਨ ਕੀਤਾ ਸੀਗਾ ਕਿ ਮੈਂ ਅਸਤੀਫਾ ਦੇਣਾ ਅਗਲੇ 2 ਦਿਨਾਂ 'ਚ, ਉਸ ਦਿਨ ਦੇ ਘਟਨਾਕ੍ਰਮ ਨੂੰ ਬਿਆਨ ਕਰਦਿਆਂ ਜਿਹੜੇ ਦਰਸ਼ਕਾਂ ਨੇ, ਸਰੋਤਿਆਂ ਨੇ ਧਿਆਨ ਨਾਲ ਸੁਣਿਆ ਦੇਖਿਆ ਹੋਣਾ, ਮੈਂ ਉਹ 'ਚ ਜ਼ਿਕਰ ਕੀਤਾ ਸੀ ਕਿ ਪਤਾ ਨਹੀਂ ਡਹਿਕਿਆ ਖਾਧਾ, ਪਤਾ ਨਹੀਂ ਡੋਲਾ ਖਾਧਾ, ਧੱਕੇ ਖਾਧੇ, ਕੁਝ ਹੋਇਆ।
ਹੂੰ ਹੂੰ ਹਾਂਜੀ, ਹੂੰ
ਉਸ ਦਿਨ ਕਹਿੰਦੇ ਪਹਿਲੀ ਵਾਰ ਡਿੱਗੇ ਸੀ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਏਅਰਪੋਰਟ ਤੇ।
ਅੱਛਾ ਜੀ।
ਤੇ ਅੱਜ ਜਿਹਦੀ ਚਰਚਾ ਹੈ ਉਹ ਦੂਜੀ ਵਾਰ ਡਿੱਗਣ ਦੀ ਹੈ।
ਹੂੰ ਹੂੰ
ਕੋਈ ਵੀਡੀਓ ਸਾਹਮਣੇ ਨਹੀਂ ਆਈ, ਕੋਈ ਅਧਿਕਾਰਤ ਬਿਆਨ ਸਰਕਾਰ ਦਾ ਸਾਹਮਣੇ ਨਹੀਂ ਆ ਰਿਹਾ ਪਰ ਤਾਂ ਵੀ ਇਹ ਖਬਰਾਂ ਲਗਭਗ ਜਨਤਕ ਨੇ ਕਿ ਮੁੱਖ ਮੰਤਰੀ ਸਾਹਿਬ ਦਾ ਇਲਾਜ ਦਿੱਲੀ ਦੇ ਅਪੋਲੋ ਹਸਪਤਾਲ 'ਚ ਚੱਲ ਰਿਹਾ।
ਜੀ, ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਹਵਾਲੇ ਨਾਲ ਬਿਕਰਮ ਮਜੀਠੀਆ ਇੱਕ ਦਾਅਵਾ ਕਰਦੇ ਨੇ। ਉਹ ਦਾਅਵੇ ਦੀ ਸੱਚਾਈ ਦੇ ਲਈ ਮੁੱਖ ਮੰਤਰੀ ਹੋਰਾਂ ਨੂੰ, ਉਹਨਾਂ ਦੇ ਦਫ਼ਤਰ ਨੂੰ, ਉਹਨਾਂ ਦੇ ਅਧਿਕਾਰੀਆਂ ਨੂੰ ਸਾਹਮਣੇ ਆਉਣਾ ਚਾਹੀਦਾ।
ਹੂੰ ਹੂੰ
ਉਹ ਕਹਿੰਦੇ ਜੀ ਆਹ ਸੋਸ਼ਲ ਮੀਡੀਆ ਤੇ ਪੋਸਟ ਭਗਵੰਤ ਮਾਨ ਹੋਰਾਂ ਵੱਲੋਂ ਪਾਈ ਗਈ ਤੇ ਬਾਅਦ ਚੋਂ ਹਟਾ ਲਈ ਗਈ, ਪਰ ਮੈਂ ਸਾਂਭ ਲਈ।
ਜੀ।
ਉਹਦੇ ਵਿੱਚ ਕਿਹਾ ਜਾ ਰਿਹਾ ਕਿ ਜੀ ਮੈਂ ਪੌੜੀਆਂ ਉਤਰਦਿਆਂ ਹੋਇਆਂ ਧਿਆਨ ਨਹੀਂ ਰਿਹਾ, ਪੌੜੀਆਂ ਦਿਖੀਆਂ ਨਹੀਂ ਏਅਰਪੋਰਟ ਤੇ, ਤੇ ਮੈਂ ਫਿਸਲ ਗਿਆ, ਪਰ ਇਹਦਾ ਸ਼ਰਾਬ ਨਾਲ ਕੋਈ ਸੰਬੰਧ ਨਹੀਂ ਮੇਰੇ ਅੰਦਰੂਨੀ। ਮੈਂ ਕਹਿੰਦਾ ਇਹ ਪੋਸਟ,
ਦੀਪਕ ਜੀ, ਆਵਾਜ਼ ਵਿੱਚ ਕੱਟ ਗਈ ਸੀ। ਜਿਹੜੀ ਉਹਨਾਂ ਨੇ ਪੋਸਟ ਪਾਈ ਹੈ, ਜੇ ਤੁਸੀਂ ਉਹ ਦੁਬਾਰਾ ਤੋਂ ਦੱਸ ਦਿਓ ਕਿ ਮੁੱਖ ਮੰਤਰੀ ਨੇ ਕਿਹਾ ਸ਼ਰਾਬ ਨਾਲ ਕੋਈ ਸਬੰਧ ਨਹੀਂ, ਅੱਗੇ ਉਹਨਾਂ ਨੇ ਕੀ ਕਿਹਾ ਜੀ?
ਮਤਲਬ ਉਹ ਕਹਿੰਦੇ ਕਿ ਇਹ ਥੱਲੇ ਲਾਈਨ ਹੈ ਉਹਦੇ ਵਿੱਚ ਕਿ ਸ਼ਰਾਬ ਨਾਲ ਕੋਈ ਸੰਬੰਧ ਨਹੀਂ ਹੈ, ਪਰ ਮੇਰੇ ਜਿਹੜੀ ਗਿਰਨ ਤੇ ਸੱਟਾਂ ਲੱਗੀਆਂ, ਅੰਦਰੂਨੀ ਸੱਟਾਂ ਵੀ ਲੱਗੀਆਂ।
ਹੂੰ ਹੂੰ
ਸੋ ਅਸੀਂ ਇਸ ਗੱਲ ਨਾਲ ਕੋਈ ਸਹਿਮਤ ਨਹੀਂ ਕਿ ਇਹ ਪੋਸਟ ਮੁੱਖ ਮੰਤਰੀ ਵੱਲੋਂ ਪਾਈ ਗਈ ਹੈ ਜਾਂ ਨਹੀਂ ਪਾਈ ਗਈ, ਇਹਦਾ ਅਧਿਕਾਰਤ ਕੋਈ ਆਧਾਰ ਨਹੀਂ ਹੈ। ਪਰ
ਹੂੰ ਹੂੰ
ਇਹ ਜਾਣਕਾਰੀ ਬਿਲਕੁਲ ਬਾਹਰ ਆਈ ਹੈ ਕਿ ਹਾਂ, ਜਦੋਂ ਦਿੱਲੀ ਤੋਂ ਪਰਤੇ ਤਾਂ ਏਅਰਪੋਰਟ ਦੇ ਉੱਤੇ ਉਹਨਾਂ ਦੀ ਤਬੀਅਤ ਵਿਗੜ ਗਈ, ਸਿਹਤ ਖਰਾਬ ਹੋ ਗਈ, ਤੇ ਨਾਲ ਦੇ ਸੁਰੱਖਿਆ ਕਰਮੀਆਂ ਨੇ ਸੰਭਾਲਿਆ, ਲਿਆਂਦਾ ਗਿਆ ਸੀਐਮ ਹਾਊਸ, ਡ੍ਰਿਪ ਲੱਗੀ। ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਫਿਰ ਦਿੱਲੀ ਵਾਪਸ ਅਪੋਲੋ ਹਸਪਤਾਲ ਲੈ ਗਿਆ। ਘਰ ਦੀ ਗੱਡੀ, ਗੰਡਾ ਸਿੰਘ ਡਰਾਈਵਰ, ਆਪਣਾ ਹੈਲੀਕਾਪਟਰ, ਆਪਣੀ ਸਰਕਾਰ ਤੇ ਜੇ ਹੁਣ ਵੀ ਨਹੀਂ ਵਰਤਣਾ ਫਿਰ ਕਦੋਂ ਵਰਤਣਾ?
ਹੂੰ
ਤੇ ਫਿਰ ਜਦੇ ਜਹਾਜ਼ ਮੋੜ ਲਿਆ ਕਹਿੰਦੇ। ਪਰ ਉਹ ਜਿਹੜੀ ਅੰਦਰੂਨੀ ਸੱਟ ਹੈ
ਜੀ,
ਉਹ ਚਾਹੇ ਲਿਖਤ ਰੂਪ ਚ ਆਈ ਹੈ ਚਾਹੇ ਨਹੀਂ ਆਈ, ਉਹ ਬਿਆਨ ਉਸੇ ਘਟਨਾਕ੍ਰਮ ਦਾ, ਉਹ ਇਸ਼ਾਰਾ ਕੇਜਰੀਵਾਲ ਹੋਰਾਂ ਵੱਲੇ ਹੈ।
ਹੂੰ ਹੂੰ
ਜਦੋਂ ਉਸ ਸਟੇਜ ਤੇ ਮਨੀਸ਼ ਸਿਸੋਦੀਆ ਤੋਂ ਬਾਅਦ ਸਿੱਧੇ ਕੇਜਰੀਵਾਲ ਨੂੰ ਸੰਬੋਧਨ ਲਈ ਬੁਲਾਇਆ ਗਿਆ, ਭਗਵੰਤ ਮਾਨ ਨੂੰ ਮਨਫੀ ਕੀਤਾ ਗਿਆ, ਉਹ ਅੰਦਰੂਨੀ ਸੱਟ ਹੈ।
ਹੂੰ
ਹੁਣ ਉਸ ਦਿਨ ਦੀ ਚਰਚਾ ਕਿ ਉਸ ਦਿਨ ਦਿੱਲੀ ਏਅਰਪੋਰਟ ਤੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਜਾਂ ਉੱਥੇ ਫਿਸਲ ਗਏ, ਡਗਮਗਾ ਗਏ, ਡੈਕਾ ਡੋਲਾ ਖਾ ਗਏ, ਤੇ ਹੁਣ ਕੱਲ ਪੰਜਾਬ ਦੇ ਚੰਡੀਗੜ੍ਹ ਏਅਰਪੋਰਟ ਤੇ ਹੈ।
ਹੂੰ ਹੂੰ
ਸੋ ਇਹ ਦੋ ਘਟਨਾਵਾਂ ਨੇ ਸਵਾਲ ਖੜਾ ਕਰਤਾ ਕਿ ਸਿਹਤ ਵਿਗੜ ਰਹੀ ਜਾਂ ਆਦਤ ਵਿਗੜ ਰਹੀ ਹੈ, ਕਿਉਂਕਿ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ ਇੱਕ ਵਾਰ ਫਿਰ।
ਜੀ।
ਕੀ ਪ੍ਰਤਾਪ ਬਾਜਵਾ, ਕੀ ਰਾਜਾ ਵੜਿੰਗ, ਕੀ ਦਲਜੀਤ ਚੀਮਾ, ਕੀ ਬਿਕਰਮ ਮਜੀਠੀਆ, ਅਗਲੇ ਕਹਿੰਦੇ ਜੀ ਸਰੂਰ ਛੋਣਾ ਮੁੱਖ ਮੰਤਰੀ, ਕਿਉਂਕਿ ਪੁਰਾਣੀਆਂ ਵੀਡੀਓ, ਪੁਰਾਣੇ ਤੱਥ, ਪੁਰਾਣੇ ਸਬੂਤ ਮੂਹਰੇ ਆ ਕੇ ਖਲੋ ਜਾਂਦੇ ਨੇ।
ਹੂੰ ਹੂੰ ਜੀ।
ਤੇ ਤੁਸੀਂ ਸਟੇਜ ਤੇ ਖੜ ਕੇ ਆਪਣੀ ਮਾਤਾ ਨੂੰ ਖਲੋ ਕੇ ਉਹਦਾ ਹੱਥ ਫੜ ਕੇ ਸਹੁੰ ਖਾਧੀ ਹੈ।
ਹੂੰ
ਪਰ ਲੰਘੇ ਦਿਨਾਂ ਦੀ ਇੱਕ ਇੰਟਰਵਿਊ ਟਾਈਪ ਇੱਕ ਸਮਾਗਮ ਦੀ ਇੱਕ ਖਾਸ ਇਵੈਂਟ ਇੱਕ ਚੈਨਲ ਦਾ, ਉਹਦੇ ਉੱਤੇ ਜਿਹੜਾ ਰੰਗ ਦਿਖਾਇਆ ਕਿ ਜੀ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਡਿਸੀਜਨ ਲੈਣ ਦੀ ਅਸੀਂ ਸ਼ਕਤੀ ਦਿੰਦੇ ਹਾਂ ਵਿਦਿਆਰਥੀਆਂ ਨੂੰ ਕਿ ਉਹ ਡਿਸੀਜਨ ਲੈਂਦੇ ਆ ਘਰੋਂ ਤੁਰਦੇ ਹੀ ਕਿ ਸਕੂਲ ਜਾਣਾ ਕਿ ਨਹੀਂ ਜਾਣਾ, ਅੱਧੀ ਛੁੱਟੀ ਨੂੰ ਭੱਜਣਾ ਕਿ ਹੁਣੇ ਭੱਜਣਾ ਹੈ ਨਾ, ਜਾਂ ਜੀ ਅਸੀਂ ਉਹਨਾਂ ਨੂੰ ਇਹ ਫਿਰ ਇਹ ਵੀ ਡਿਸੀਜਨ ਲੈਣਾ ਹੁੰਦਾ ਕਿ ਹਾਂ ਵੀ ਇਕੱਲੇ ਭੱਜਣਾ ਕਿ ਨਹੀਂ ਭੱਜਣਾ, ਕਹਿੰਦੇ ਲੀਡਰਸ਼ਿਪ ਵੀ ਪੈਦਾ ਹੁੰਦੀ ਹੈ, ਫਿਰ ਬਾਹਰ ਆ ਕੇ ਲੜਨਾ ਕਿ ਬਿਨਾਂ ਲੜਾਈ ਤੋਂ ਭੱਜਣਾ।
ਜੀ। ਜੀ।
ਮਤਲਬ ਇਹ ਪੰਜਾਬ ਦੇ ਜਾਂ ਦੇਸ਼ ਦੇ ਸਰਕਾਰੀ ਸਕੂਲਾਂ ਦਾ ਹੀ ਚਿਤਰਣ ਹੈ ਔਰ ਮੁੱਖ ਮੰਤਰੀ ਕਰ ਰਹੇ ਨੇ, ਇਸ ਲਈ ਇਹ ਸਾਰੇ ਪਹਿਲੂ ਉੱਭਰੇ।
ਹੂੰ ਹੂੰ ਜੀ। ਜੀ।
ਪਰ
ਹੂੰ
ਇਹ ਸਭ ਦੇ ਨਾਲ ਨਾਲ ਜਿਹੜਾ ਮੁੱਖ ਪਹਿਲੂ ਉੱਭਰਿਆ ਉਹ ਇਹ ਉੱਭਰਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਿਹਤ ਸਹੀ ਨਹੀਂ ਰਹਿੰਦੀ, ਇਸ ਲਈ ਉਹਨਾਂ ਨੂੰ ਪਹਿਲਾਂ ਵੀ ਅਪੋਲੋ ਤੋਂ ਇਲਾਜ ਚੱਲਦਾ ਰਿਹਾ ਉਹਨਾਂ ਦਾ, ਇੱਕ ਵਾਰ ਫਿਰ ਇਲਾਜ ਵਾਲੀ ਸਥਿਤੀ 'ਚ ਨੇ।
ਹੂੰ ਹੂੰ
ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਪੰਜਾਬ ਦੇ ਮੁੱਖ ਮੰਤਰੀ ਨੇ, ਸਿਹਤਯਾਬ ਰਹਿਣ, ਹੈ ਨਾ। ਪਰ ਇੱਥੇ ਸਵਾਲ ਇਹ ਹੈ ਕਿ ਜਿਹੜੇ ਕਹਿੰਦੇ ਸਿਹਤ ਦੀ ਸਾਡੇ ਕੋਲ PhD ਹੈ, ਉਹਨਾਂ ਨੂੰ ਚੰਡੀਗੜ੍ਹ ਤੋਂ ਅਪੋਲੋ ਕਿਉਂ ਜਾਣਾ ਪਿਆ?
ਹੂੰ ਹੂੰ
ਜੇ ਹੋਰ ਨਹੀਂ ਕਿਤੇ, ਵੈਸੇ ਤਾਂ ਮੁਹੱਲਾ ਕਲੀਨਿਕ ਬਹੁਤ ਕਾਮਯਾਬ ਨੇ ਇਹਨਾਂ ਦੇ, ਉੱਥੋਂ ਹੀ ਇਲਾਜ ਹੋ ਸਕਦਾ ਸੀ।
ਹੂੰ
ਜੇ ਉੱਥੋਂ ਨਹੀਂ ਤਾਂ ਪੰਜਾਬ ਦੇ ਸਰਕਾਰੀ ਹਸਪਤਾਲ ਬਹੁਤ ਵਧੀਆ ਨੇ, ਡਾਕਟਰ ਬਲਬੀਰ ਦੀ ਅਗਵਾਈ 'ਚ ਚੱਲ ਰਹੇ ਨੇ। ਜੇ ਉਹ ਤੇ ਵੀ ਭਰੋਸਾ ਨਹੀਂ ਤਾਂ ਪੀਜੀਆਈ ਤਾਂ ਜਮਾਂ ਕੰਧ ਨਾਲ ਲੱਗਦੀ ਸੀ, ਪੀਜੀਆਈ ਤੋਂ ਵੱਡਾ ਤਾਂ ਕੁਝ ਨਹੀਂ।
ਹੂੰ ਹੂੰ
ਪਰ ਦਿੱਲੀ ਹੀ ਕਿਉਂ? ਕੀ ਸਿਰਫ ਸਰਕਾਰੀ ਹਸਪਤਾਲ ਤੋਂ ਜਾਂ ਪੀਜੀਆਈ ਤੋਂ ਇਲਾਜ ਕਰਾਉਣ ਦੀ ਬਜਾਏ ਪ੍ਰਾਈਵੇਟ ਤੋਂ ਇਲਾਜ ਕਰਾਉਣ ਦਾ ਮਸਲਾ, ਜਾਂ ਬਹੁਤ ਕੁਝ ਲੁਕਾਉਣ ਦਾ ਮਸਲਾ ਹੈ ਕਿ ਦਿੱਲੀ ਢਕਿਆ ਰਹਿ ਜਾਊਗਾ, ਬਾਹਰ ਨਹੀਂ ਆਊਗਾ?
ਹੂੰ
ਦੂਸਰੇ ਪਾਸੇ ਜਿਹੜੀ ਅੰਦਰੂਨੀ ਸੱਟ ਹੈ ਉਹ ਕੱਲੀ ਕੀ ਕੇਜਰੀਵਾਲ ਦੀ ਸਟੇਜ ਤੋਂ ਬੋਲਣ ਨਾ ਦੇਣਾ ਇਹੀ ਪਹਿਲੂ ਹੈ, ਜਾਂ ਜਿਹੜੀਆਂ ਦਿੱਲੀ ਤੋਂ ਇਹ ਚਰਚਾਵਾਂ ਆ ਰਹੀਆਂ ਕਿ ਕੇਜਰੀਵਾਲ ਜੀ ਨੇ ਭਗਵੰਤ ਮਾਨ ਮੂਹਰੇ ਸਵਾਲ ਪਾ ਦਿੱਤਾ ਕਿ ਭਗਵੰਤ ਮਾਨ ਜੀ ਮੈਨੇ ਤੋਂ ਛੋੜ ਦਿਆ, ਅਬ ਆਪ ਵੀ ਵਿਚਾਰ ਲਓ, ਕਿ ਇੰਨੀ ਲਾਈਨ ਨੇ ਮੁਸੀਬਤ ਪਾ ਦਿੱਤੀ ਹੈ।
ਜੀ। ਹੂੰ
ਤੇ ਇੱਧਰ ਆਪਾਂ ਜਿਹੜੇ ਸਪੀਕਰ ਸਾਹਿਬ ਦੀ ਗੱਲ ਕਰਦੇ ਸੀ ਕਿ ਕੁਲਤਾਰ ਸਿੰਘ ਸੰਧਵਾਂ ਹੋਰੀ ਨਵੀਂ ਅਚਕਨ ਸਵਾਈ ਹੋਈ ਹੈ, ਗੁਲਾਬ ਦੇ ਫੁੱਲ ਚੈੱਕ ਕਰ ਰਹੇ ਨੇ ਕਿਹੜਾ ਲਾਉਣਾ ਗਿਆਨੀ ਜੈਲ ਸਿੰਘ ਵਾਂਗ, ਕੀ ਉਹਨਾਂ ਦੇ ਨਾਲ ਜਿਹੜਾ ਪਿਛਲੇ ਦਿਨੀ ਟਕਰਾਅ ਹੋਇਆ ਉਹ ਹਾਈ ਕਮਾਂਡ ਦੇ ਇਸ਼ਾਰੇ ਤੇ ਹੋਇਆ ਕਿ ਪ੍ਰੈਸ ਨੋਟ ਲੱਗਣ ਨਹੀਂ ਦਿੱਤਾ, ਉਹ ਤੋਂ ਬਾਅਦ ਉਹਨਾਂ ਨੇ ਮੂੰਹ ਖੋਲਤਾ, ਉਹਨਾਂ ਨੇ ਬਿਆਨਬਾਜ਼ੀ ਕਰਤੀ, ਸੰਜੇ ਸਿੰਘ ਮਨਾਉਣ ਸਮਝਾਉਣ ਆ ਗਏ।
ਹੂੰ ਹੂੰ ਜੀ।
ਤੇ ਜਿਸ ਕਦਰ ਮਾਨਸੂਨ ਸੈਸ਼ਨ 'ਚ ਆਪਾਂ ਗੱਲ ਕਰਦੇ ਸੀ ਕਿ ਸੱਤਾਧਾਰੀ ਧਿਰ ਦੇ ਐਮਐਲਏ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਈ, ਤੇ ਉਹ ਵੀ ਤਾਂ ਹੀ ਨਿਭਾਈ ਜੇ ਸਪੀਕਰ ਸਾਹਿਬ ਨੇ ਖੁੱਲ੍ਹ ਕੇ ਉਹਨਾਂ ਨੂੰ ਟਾਈਮ ਦਿੱਤਾ।
ਹੂੰ ਹੂੰ ਜੀ।
ਤੇ ਇਹਦਾ ਮਤਲਬ ਕੀ ਹੈ, ਧਿਰ ਮੂਹਰੇ ਆ ਕੇ ਖਲੋ ਗਈ ਹੈ। ਇਹ ਸਾਰੀਆਂ ਅੰਦਰੂਨੀ ਸੱਟਾਂ ਬਣ ਗਈਆਂ ਹੁਣ।
ਜੀ।
ਇਹ ਸਵਾਲ ਚੁਣੌਤੀ ਬਣ ਕੇ ਖੜਾ ਹੈ। ਤੇ ਮੁੱਖ ਮੰਤਰੀ ਸਾਹਿਬ ਦੀ ਇਹ ਪਤਾ ਨਹੀਂ ਸਰੀਰਕ ਮਸਲਾ ਹੈ ਜੀ, ਪਤਾ ਨਹੀਂ ਰਾਜਨੀਤਿਕ ਮਸਲਾ ਹੈ, ਪਤਾ ਨਹੀਂ ਆਦਤ ਦਾ ਮਸਲਾ ਹੈ, ਪਰ ਮੁੱਖ ਮੰਤਰੀ ਸਾਹਿਬ ਜੇਰੇ ਇਲਾਜ ਨੇ ਤੇ ਅੱਜ ਕੱਲ੍ਹ ਚੁੱਪ ਨੇ ਫਿਲਹਾਲ, ਪਰ ਖਬਰਾਂ ਜ਼ਰੂਰ ਬੋਲ ਰਹੀਆਂ ਨੇ।
ਦੀਪਕ ਜੀ, ਇੱਧਰ ਪੰਜਾਬ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੀ ਕਮਾਨ ਹੁਣ ਸੰਦੀਪ ਪਾਠਕ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।
ਜਿਸ ਦਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਉਹਦੇ ਚਰਚਾ ਪੂਰੀ ਜ਼ੋਰ ਫੜ ਗਈ ਸੀ ਕਿ ਰਾਘਵ ਚੱਢਾ ਨੂੰ ਪੰਜਾਬ ਦੀ ਕਮਾਨ ਸੌਂਪ ਦਿੱਤੀ ਗਈ ਹੈ, ਰਾਘਵ ਚੱਢਾ ਪ੍ਰਸ਼ਾਸਨ ਚਲਾਉਂਦੇ ਆ, ਰਾਘਵ ਚੱਢਾ ਅਫਸਰਸ਼ਾਹੀ ਚਲਾਉਂਦੇ ਆ।
ਹੂੰ ਹੂੰ
ਤੇ ਚੰਡੀਗੜ੍ਹ ਦੇ ਪੰਜਾਬ ਸਕੱਤਰੇਤ ਦੀ 8ਵੀਂ ਮੰਜ਼ਿਲ ਤੇ 5 ਨੰਬਰ ਕਮਰੇ ਦੇ ਵਿੱਚ ਦਿੱਲੀ ਦਾ ਇੱਕ ਨੁਮਾਇੰਦਾ ਬੈਠਾ, ਇਹ ਸਾਰਿਆਂ ਨੂੰ ਪਤਾ ਹੈ। ਉਹ ਮੀਟਿੰਗਾਂ 'ਚ ਬੈਠਦਾ ਸੀ, ਕਾਗਜ਼ ਖੋਹ ਲੈਂਦਾ ਸੀ, ਉਹਦੀ ਟੀਮ ਸੀ ਨਾਲ, ਤੇ ਮਤਲਬ ਕੰਟਰੋਲ ਦਿੱਲੀ ਕੋਲ ਸੀ।
ਹੂੰ ਹੂੰ ਜੀ।
ਪਰ ਕੇਜਰੀਵਾਲ ਅੰਦਰ ਗਏ, ਉੱਥੇ ਦਿੱਲੀ 'ਚ ਢਾਂਚਾ ਹਿੱਲਿਆ, ਰਾਘਵ ਚੱਢਾ ਵਰਗੇ ਇਲਾਜ ਅੱਖ ਦੇ ਇਲਾਜ ਦੇ ਹਵਾਲੇ ਨਾਲ ਉਡਾਰੂ ਹੋ ਗਏ ਤੇ ਲਗਭਗ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਤੇ ਵੀ, ਸਰਕਾਰ ਤੇ ਵੀ ਤੇ ਓਵਰਆਲ ਦਿੱਲੀ ਵਾਲੇ ਪਸਾਰੇ ਤੇ ਵੀ, ਕੇਜਰੀਵਾਲ ਵਾਲੀ ਥਾਂ ਤੇ ਵੀ ਸਾਰਾ ਕਬਜ਼ਾ ਜਮਾ ਲਿਆ।
ਹੂੰ ਹੂੰ
ਤੇ ਪਰ ਜਿੱਦਾਂ ਹੀ ਅਰਵਿੰਦ ਕੇਜਰੀਵਾਲ ਬਾਹਰ ਆਏ, ਉਹ ਕਹਿੰਦੇ ਜੀ ਪੰਜਾਬ ਦਾ ਰਿਪੋਰਟ ਕਾਰਡ ਦਿਖਾਓ, ਜਿਹੜੇ ਕਹਿੰਦੇ ਸੀ 14-0 ਹੋਊਗਾ ਉਹ ਤਾਂ 3 ਤੇ ਰਹਿ ਗਏ।
ਹੂੰ
ਵੈਸੇ ਕੇਜਰੀਵਾਲ ਐਂਡ ਉਹਦੀ ਟੀਮ ਨੂੰ ਇਹ ਸਵਾਲ ਪੁੱਛਣ ਦਾ ਹੱਕ ਨਹੀਂ, ਦਿੱਲੀ 'ਚ ਲੋਕ ਸਭਾ ਲਗਾਤਾਰ ਹਾਰਦੇ ਆ ਰਹੇ ਆਮ ਆਦਮੀ ਪਾਰਟੀ ਵਾਲੇ ਕੇਜਰੀਵਾਲ ਦੀ ਅਗਵਾਈ 'ਚ, ਪਰ ਕਹਿੰਦੇ ਭਗਵੰਤ ਮਾਨ ਨੂੰ ਇਹ ਸਵਾਲ ਪੁੱਛ ਰਿਹਾ ਵੀ 3 ਸੀਟਾਂ ਕਿਉਂ ਆਈਆਂ, 92 ਦੇ ਹਿਸਾਬ ਨਾਲ 10 ਤਾਂ ਆਉਣੀਆਂ ਚਾਹੀਦੀਆਂ ਸੀ।
ਹੂੰ ਜੀ। ਹੂੰ
ਸੋ ਇਸ ਲਈ ਇਸ ਪਹਿਲੂ ਦੇ ਆਧਾਰ ਬਣਾਉਂਦੇ ਬਣਾਉਂਦੇ ਕਹਿੰਦੇ ਜੀ ਹਰਿਆਣੇ ਦੇ ਵਿੱਚ ਸਾਰੀ ਕਮਾਂਡ ਸੰਦੀਪ ਪਾਠਕ ਨੂੰ ਸੌਂਪ ਦਿੱਤੀ। ਐਮਐਲਏ ਕਿੱਥੇ ਲਾਉਣੇ ਨੇ, ਕਿਹੜੇ ਕਿਹੜੇ ਹਲਕੇ ਚ ਲਾਉਣੇ ਨੇ, ਕਿਹੜੇ ਕਿਹੜੇ ਮੰਤਰੀ ਨੂੰ ਕਿੱਥੇ ਹਲਕਾ ਦੇਣਾ ਹੈ, ਇਹਦੇ ਨਾਲ ਨਾਲ ਸੰਦੀਪ ਪਾਠਕ ਨੇ ਸਪਸ਼ਟ ਹਦਾਇਤ ਕੀਤੀ ਹੈ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਿ ਹਲਕਾ ਛੱਡ ਕੇ ਨਹੀਂ ਜਾਣਾ।
ਹੂੰ ਹੂੰ
ਪੰਜਾਬ ਲਵਾਰਸ ਹੁੰਦਾ ਹੋ ਜਵੇ, ਪਰ ਹਰਿਆਣੇ ਦਾ ਵਿਧਾਨ ਸਭਾ ਹਲਕਾ ਜਿੱਥੇ ਤੁਹਾਡੀ ਡਿਊਟੀ ਲਾਤੀ, ਜੇ ਛੁੱਟੀ ਵੀ ਲੈ ਕੇ ਜਾਣੀ ਹੈ ਤਾਂ ਮੈਨੂੰ ਦੱਸ ਕੇ ਪੁੱਛ ਕੇ ਲੈ ਕੇ ਜਾਣੀ ਹੈ।
ਜੀ।
ਪੰਜਾਬ ਦੇ ਮੁਖੀ ਹੋਣ ਦੇ ਨਾਤੇ ਵੀ ਐਮਐਲਏਆਂ ਦੇ ਮੁਖੀ ਨੇ ਭਗਵੰਤ ਮਾਨ, ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਸਾਰੀ ਬਾਗਡੋਰ ਉਹਨਾਂ ਕੋਲ।
ਹੂੰ ਹੂੰ
ਇਹਦਾ ਮਤਲਬ ਉਹਨਾਂ ਨੂੰ ਜੇ ਮਨਫੀ ਕੀਤਾ ਜਾ ਰਿਹਾ ਤੇ ਇਹਦਾ ਮਤਲਬ ਹਰਿਆਣੇ 'ਚ ਇਕੱਲੀ ਸੰਦੀਪ ਪਾਠਕ ਨੂੰ ਡੋਰ ਨਹੀਂ, ਇਹਦਾ ਮਤਲਬ ਪੰਜਾਬ 'ਚ ਹੁਣ ਰਾਘਵ ਚੱਢਾ ਵਾਲੀ ਭੂਮਿਕਾ 'ਚ ਸੰਦੀਪ ਪਾਠਕ ਆ ਗਏ ਨੇ। ਇਹ ਭਗਵੰਤ ਮਾਨ ਲਈ ਫਿਕਰਮੰਦੀ ਹੈ। ਸਿਹਤ ਜਾਂ ਨਾਮ ਰਹਿਣ ਦਾ, ਸਿਹਤ ਵਿਗੜਨ ਦਾ, ਡਹਿਕੇ ਡੋਲੇ ਖਾਣ ਦਾ ਇਹ ਕਾਰਨ ਤਾਂ ਨਹੀਂ, ਪੁਰਾਣੀਆਂ ਆਦਤਾਂ ਜੇ ਦੁਬਾਰਾ ਖੜੀਆਂ ਹੋ ਰਹੀਆਂ ਇਹ ਕਾਰਨ ਤਾਂ ਨਹੀਂ।
ਜੀ।
ਪਰ ਇਹ ਇਕੱਲਾ ਭਗਵੰਤ ਮਾਨ ਦਾ ਫਿਕਰ ਨਹੀਂ, ਭਗਵੰਤ ਮਾਨ ਦੇ ਜਿਨ੍ਹਾਂ ਨੇ ਇਹਨਾਂ ਦੇ ਸਿਰ ਤੇ ਖੰਭ ਖਿਲਾਰੇ ਸੀ ਉਹਨਾਂ ਨੂੰ ਫਿਕਰ ਹੋ ਗਿਆ।
ਜੀ।
ਤੁਹਾਡੇ ਯਾਦ ਹੋਣਾ ਅੰਮ੍ਰਿਤਸਰ ਜਲੰਧਰ ਪੱਛਮੀ ਦੀ ਚੋਣ ਨਤੀਜਿਆਂ ਤੋਂ ਪਹਿਲਾਂ ਹੀ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਆ ਚੁੰਨੀ ਲਾਲ ਭਗਤ ਦੇ ਮੁੰਡੇ ਮਹਿੰਦਰ ਭਗਤ ਨੂੰ ਇੱਕ ਵਾਰ ਚੋਣ ਜਿਤਾ ਦਿਓ, ਚੋਣ ਜਿੱਤਦੇ ਹੀ ਮੰਤਰੀ ਮੈਂ ਬਣਾਉਂਗਾ। ਤੇ ਕਹਿੰਦੇ ਰਾਜਪਾਲ ਸਾਹਿਬ ਨਾਲ ਰਾਬਤਾ ਵੀ ਕਰ ਲਿਆ ਸੀ ਕਿ ਸਹੁੰ ਚੁਕਾਉਣੀ ਹੈ, ਪਰ ਨਹੀਂ ਚੁਕਾ ਸਕੇ ਨਾ।
ਹੂੰ ਜੀ।
ਗੋਲਡੀ ਨੂੰ ਲੈ ਕੇ ਆਏ ਸੀ ਤੇ ਕਹਿੰਦੇ ਹੁਣ ਟਿਕਟ ਨਹੀਂ ਦਵਾ ਪਾ ਰਹੇ, ਤੇ ਇੱਧਰ ਰੰਗ ਤਾਂ ਕਹਿੰਦੇ ਡਿੰਪੀ ਢਿੱਲੋਂ ਦਾ ਵੀ ਉੜ ਗਿਆ ਕਿ ਪਤਾ ਨਹੀਂ ਹੁਣ ਮੈਨੂੰ ਟਿਕਟ ਮਿਲਣੀ ਹੈ ਕਿ ਨਹੀਂ ਮਿਲਣੀ।
ਹੂੰ
ਪਰ ਇਹ ਸਾਰੀਆਂ ਗੱਲਾਂ ਬਾਅਦ ਚੋਂ, ਪਹਿਲਾਂ ਮੁੱਖ ਮੰਤਰੀ ਸਾਹਿਬ ਦੀ ਸਿਹਤ ਜ਼ਰੂਰੀ ਆ, ਤੇ ਜੇ ਮੁੱਖ ਮੰਤਰੀ ਸਾਹਿਬ ਤੰਦਰੁਸਤ ਰਹਿੰਦੇ ਨੇ ਤਾਂ ਪੰਜਾਬ ਤੰਦਰੁਸਤ ਰਹਿਣ ਦੀ ਆਸ ਬੱਝਦੀ ਆ। ਸੋ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਣੀ ਚਾਹੀਦੀ ਆ। ਹਾਂ, ਪਤਾ ਨਹੀਂ ਅਚਕਨ ਵਾਲੀ ਦੀ ਵਾਰੀ ਆਉਂਦੀ ਆ, ਪਤਾ ਨਹੀਂ ਜਿਹਨੇ ਨਵੀਂ ਜੈਕਟ ਸਵਾਈ ਆ ਉਹਦੀ ਵਾਰੀ ਆਉਂਦੀ ਆ, ਜਿਹੜਾ ਗੁਲਾਬੀ ਪੱਗ ਰੰਗਾਈ ਫਿਰਦਾ ਉਹਦੀ ਵਾਰੀ ਆਉਂਦੀ ਆ, ਜਾਂ ਮੁੱਖ ਮੰਤਰੀ ਦਾ ਤਾਜ ਅਜੇ ਭਗਵੰਤ ਮਾਨ ਦੇ ਸਿਰ ਤੇ ਸਜਿਆ ਰਹਿੰਦਾ।
ਹੂੰ
ਫਿਰ ਵੀ ਹਰਿਆਣਾ ਚੋਣਾਂ ਦੇ ਨਤੀਜੇ ਤੇ ਉਹ ਤੋਂ ਬਾਅਦ ਸ਼ਾਇਦ ਜਿਮਨੀ ਚੋਣਾਂ ਦਾ ਇੰਤਜ਼ਾਰ ਕਰ ਲੈਣਾ ਚਾਹੀਦਾ। ਪਰ ਇਹ ਹਲਚਲ ਜ਼ਰੂਰ ਹੈ ਜੀ ਕਿ ਦਿੱਲੀ ਦਾ ਬਦਲ ਗਿਆ, ਪੰਜਾਬ ਦਾ ਬਦਲ ਸਕਦਾ। ਇਸ ਸਿਰਲੇਖ ਹੇਠ ਆਪਾਂ ਬਹੁਤ ਪਹਿਲਾਂ ਖਬਰ ਕੀਤੀ।
ਹੂੰ ਬਿਲਕੁਲ ਬਿਲਕੁਲ ਦੀਪਕ ਜੀ, ਬਿਲਕੁਲ। ਅੱਛਾ, ਇਹ ਦੱਸਿਓ, Amritpal Singh ਨੇ ਹਾਈ ਕੋਰਟ ਦੇ ਵਿੱਚ ਐਨਆਈਏ ਨੂੰ ਚੁਣੌਤੀ ਦਿੱਤੀ ਹੈ ਜੀ, ਕੀ ਵੇਰਵਾ?
ਬਿਲਕੁਲ ਜੀ, Amritpal Singh ਹੋਰੀ ਤੇ ਉਹਨਾਂ ਦੇ ਸਾਥੀ ਨੇ ਦਲਜੀਤ ਕਲਸੀ ਹੋਰੀ, ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ, ਕਿਉਂਕਿ ਉਹ ਕਹਿੰਦੇ ਕਿ ਪਹਿਲਾਂ ਤਾਂ NSA ਲਾਉਣਾ ਹੀ ਕਾਨੂੰਨੀ ਤੌਰ ਤੇ ਕਹਿੰਦੇ ਗਲਤ ਹੈ, ਫਿਰ ਉਹ ਤੋਂ ਬਾਅਦ ਕਹਿੰਦੇ ਜਿਹੜਾ NSA ਲਾਇਆ ਹੈ ਉਹ ਦੂਜੀ ਵਾਰ ਜਿਹੜਾ ਉਹਦੀ ਹੱਦ ਵਧਾਈ ਹੈ ਉਹ ਬਿਲਕੁਲ ਹੀ ਗੈਰ ਕਾਨੂੰਨੀ ਹੈ।
ਹੂੰ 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 ਹੂੰ
ਸੋ ਇਸ ਹਵਾਲੇ ਨਾਲ Amritpal Singh ਤੇ ਉਹਨਾਂ ਦੇ ਸਾਥੀ ਦਲਜੀਤ ਕਲਸੀ ਹੋਰਾਂ ਵੱਲੋਂ, ਜਿਹੜੇ ਅਦਾਕਾਰ ਵੀ ਨੇ, ਉਹਨਾਂ ਵੱਲੋਂ ਇੱਕ ਪਟੀਸ਼ਨ ਹਾਈ ਕੋਰਟ 'ਚ ਪਾਈ ਗਈ ਤੇ ਉਸ ਪਟੀਸ਼ਨ ਨੂੰ ਆਧਾਰ ਬਣਾ ਕੇ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਔਰ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੂੰ ਵੀ, ਤਿੰਨਾਂ ਨੂੰ ਕਿਹਾ ਵੀ ਅਗਲੀ ਸੁਣਵਾਈ ਤੇ ਆਪਣਾ ਲਿਖਤੀ ਜਵਾਬ ਲੈ ਕੇ ਆਓ ਕਿ ਤੁਸੀਂ NSA ਲਾਇਆ ਕਿਉਂ, ਫਿਰ ਦੂਜੀ ਵਾਰ ਲਾਉਣ ਦੀ ਕਿਉਂ ਲੋੜ ਪਈ?
ਜੀ ਜੀ ਹੂੰ ਹੂੰ
ਕਿਉਂਕਿ ਪੰਜਾਬ ਸਰਕਾਰ ਦਮ ਭਰਦੀ ਰਹੀ ਆ ਕਿ ਜੀ ਕੇਂਦਰ ਦੇ ਹਵਾਲੇ ਨਾਲ ਅਮਿਤ ਸ਼ਾਹ ਕਹਿੰਦਾ ਰਿਹਾ ਅਸੀਂ ਲਵਾਇਆ ਹੈ, ਸਾਡੀ ਸ਼ਹਿ ਤੇ ਲੱਗਿਆ। ਫਿਰ ਜੀ ਕਹਿੰਦੇ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਵਿਗਾੜ ਰਹੇ ਨੇ ਜੀ, ਨੌਜਵਾਨਾਂ ਨੂੰ ਭਟਕਾ ਰਹੇ ਨੇ ਜੀ, ਗਲਤ ਰਾਹ ਲਿਜਾ ਰਹੇ ਨੇ। ਉਧਰ ਅੰਮ੍ਰਿਤਪਾਲ ਤੇ ਉਹਦੀ ਧਿਰ ਕਹਿੰਦੇ ਜੀ ਅਸੀਂ ਤਾਂ ਅੰਮ੍ਰਿਤਧਾਰੀ ਬਣਾ ਰਹੇ ਹਾਂ ਜੀ, ਅਸੀਂ ਤਾਂ ਨਸ਼ਿਆਂ ਤੋਂ ਦੂਰ ਲਿਜਾ ਰਹੇ ਹਾਂ ਜੀ, ਅਸੀਂ ਤਾਂ ਪੰਜਾਬੀਅਤ ਦੇ ਹੱਕ 'ਚ ਗੱਲ ਕਰ ਰਹੇ ਹਾਂ। ਸੋ ਇਹ ਦੋ ਧਿਰਾਂ ਦੇ ਟਕਰਾਅ ਦੇ ਵਿਚਾਲੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਹੁਣ ਇਹ ਧਿਰਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਕਿ NSA ਸਾਡੇ ਤੇ ਗੈਰ ਸੰਵਿਧਾਨਕ ਲਾਇਆ ਗਿਆ, ਗੈਰ ਸੰਵਿਧਾਨਕ ਵਿੱਚ ਵਾਧਾ ਕੀਤਾ ਗਿਆ।
ਹੂੰ ਹੂੰ
ਸੋ ਹੁਣ 3 ਅਕਤੂਬਰ ਨੂੰ ਅਗਲੀ ਸੁਣਵਾਈ ਹੈ ਵਿਜੇ ਜੀ, ਉਸ ਦਿਨ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ ਜਾਂ ਡਿਬਰੂਗੜ੍ਹ ਜੇਲ੍ਹ ਦਾ ਪ੍ਰਸ਼ਾਸਨ ਕੀ ਤਰਕ ਲੈ ਕੇ ਆਉਂਦਾ NSA ਲਾਉਣ ਦੇ ਹਵਾਲੇ ਨਾਲ, ਵਧਾਉਣ ਦੇ ਹਵਾਲੇ ਨਾਲ।
ਹੂੰ
3 ਤਰੀਕ ਤੱਕ ਇੰਤਜ਼ਾਰ ਰਹੇਗਾ।
ਜੀ ਦੀਪਕ ਜੀ, ਜਿਹੜੀ ਨਵੀਂ ਖੇਤੀ ਵਾਲੀ ਨੀਤੀ ਦਾ ਖਰੜਾ ਤੁਸੀਂ ਦੱਸਿਆ ਸੀ ਵੀ ਕਿਸਾਨ ਜਥੇਬੰਦੀਆਂ ਦੇ ਸਪੁਰਦ ਕਰ ਦਿੱਤਾ ਗਿਆ ਤੇ ਹੁਣ ਉਹਨੂੰ ਜਨਤਕ ਕੀਤਾ ਗਿਆ, ਤੇ ਜਿਹੜੀ ਇਹ ਕਾਪੀ ਹੈ ਇਹ ਅੰਗਰੇਜ਼ੀ ਦੇ ਵਿੱਚ ਹੈ ਜੀ, ਜਿਹੜੀ ਪਬਲਿਕ ਕੀਤੀ ਗਈ ਹੈ?
ਬਿਲਕੁਲ ਜੀ, ਸ਼ਰਮਨਾਕ ਹੈ।
ਹੂੰ
ਪੰਜਾਬ ਦੀ ਖੇਤੀ ਨੀਤੀ ਹੋਵੇ, ਪੰਜਾਬ ਦੀ ਖੇਤੀ ਨੀਤੀ ਦਾ ਖਰੜਾ ਹੋਵੇ ਤੇ ਉਹ ਅੰਗਰੇਜ਼ੀ ਚ ਆਵੇ।
ਜੀ
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਨੇ ਕਿ ਸਾਰਾ ਕੰਮ ਪੰਜਾਬੀ ਚ ਹੋਊਗਾ, ਹਰ ਤਖਤੀ, ਹਰ ਬੋਰਡ ਹੈ, ਹਰ ਕੰਮ ਪੰਜਾਬੀ ਚ ਹੋਊਗਾ।
ਜੀ
ਜੇ ਨਹੀਂ ਹੁੰਦਾ ਤਾਂ ਸਾਡੇ ਪੋਰਟਲ ਤੇ ਸ਼ਿਕਾਇਤ ਭੇਜੋ, ਸਾਡੇ ਫੋਨ ਤੇ, ਈਮੇਲ ਤੇ ਕਰੋ। ਪਰ ਅਫਸੋਸ, ਮੈਨੂੰ ਅੱਜ ਵੀ ਯਾਦ ਹੈ, ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ ਇੱਕ ਮੀਟਿੰਗ ਬੁਲਾਈ ਸੀ ਪੰਜਾਬੀ ਦੇ ਬਹਾਲੀ ਲਈ, ਪੰਜਾਬੀ ਭਾਸ਼ਾ ਦੀ ਪ੍ਰਫੁੱਲਤਾ ਲਈ।
ਹੂੰ ਹੂੰ
ਉਹ 'ਚ ਸਾਨੂੰ ਵੀ ਸੱਦਾ ਦੇ ਬੈਠੇ ਤੇ ਉੱਥੇ ਜਦੋਂ ਸਾਰਿਆਂ ਦੇ ਆਉਣ ਦੀ ਹਾਜ਼ਰੀ ਲਈ ਰਜਿਸਟਰ ਆਇਆ ਤਾਂ ਉਹਦੇ ਵਿੱਚ ਸਾਡੇ ਸਾਰਿਆਂ ਦੇ ਨਾਮ ਅੰਗਰੇਜ਼ੀ 'ਚ ਲਿਖੇ ਸੀ।
ਹੂੰ
ਫਟਾਫਟ ਉਹ ਰਜਿਸਟਰ ਗੋਲ ਕੀਤਾ ਕਿ ਭਾਈ ਆਹ ਕੀ ਆ, ਪੰਜਾਬੀ 'ਚ ਬਣਾ ਕੇ ਲਿਆਓ ਦੁਬਾਰਾ।
ਜੀ। ਹੂੰ
ਉਹ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਪੰਜਾਬ ਦੇ ਡੀਸੀਆਂ ਨੂੰ ਚਿੱਠੀ ਕੱਢੀ ਸੀ ਵਿਜੇ ਜੀ ਕਿ ਵੀ ਸਾਰੇ ਕੰਮ ਪੰਜਾਬੀ 'ਚ ਹੋਣੇ ਚਾਹੀਦੇ ਆ।
ਹੂੰ ਹੂੰ
ਕਮਾਲ ਦੇਖੋ, ਪੰਜਾਬੀ 'ਚ ਕੰਮ ਹੋਣ ਦੇ ਲਈ ਪੰਜਾਬ ਸਕੱਤਰੇਤ ਤੋਂ ਡੀਸੀਆਂ ਨੂੰ ਚਿੱਠੀ ਜਾਂਦੀ ਹੈ, ਜ਼ਿਲ੍ਹਾ ਮੁਖੀਆਂ ਨੂੰ ਚਿੱਠੀ ਜਾਂਦੀ ਹੈ ਤੇ ਉਹ ਚਿੱਠੀ ਅੰਗਰੇਜ਼ੀ 'ਚ ਜਾਂਦੀ ਹੈ ਕਿ ਕੰਮ ਪੰਜਾਬੀ 'ਚ ਕਰਿਓ।
ਜੀ।
ਆਹ ਤਾਂ ਸਾਡਾ ਉਸੇ ਖੇਤੀ ਨੀਤੀ ਪੰਜਾਬ ਦੀ ਆ, ਪੰਜਾਬ ਦੇ ਕਿਸਾਨਾਂ ਲਈ ਆ, ਤੇ ਕਹਿੰਦੇ ਹੋ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਅਸੀਂ ਭੇਜ ਦਿੱਤੀ ਆ।
ਹੂੰ
ਪਹਿਲਾਂ ਤਾਂ ਉਹ ਲੁੱਥੇ ਵਾਲਾ ਬੰਦਾ ਲੱਭਣ, ਅਰਥ ਦਾ ਅਨਰਥ ਹੋ ਗਿਆ, ਕਸਮਾਨ ਵੈਸੀ ਪੈ ਜਾਣਾ।
ਜੀ।
ਤੇ ਜੇ ਤੁਹਾਡੇ ਕੋਲ ਮਾਹਰ ਅੰਗਰੇਜ਼ੀ ਦੇ ਸੀ ਭਾਈ, ਪੰਜਾਬੀ ਵਾਲੇ ਚਾਰ ਟਾਈਪਿਸਟ ਬਿਠਾ ਲੈਂਦੇ, ਅਨੁਵਾਦਕ ਬਿਠਾ ਲੈਂਦੇ, ਚਾਰ ਨੂੰ ਰੁਜ਼ਗਾਰ ਤਾਂ ਹੋਰ ਮਿਲ ਜਾਂਦਾ।
ਹੂੰ ਜੀ।
ਬੇਸ਼ੱਕ ਆਪਾਂ ਗੱਲ ਕਰਕੇ ਹਟੇ ਹਾਂ ਕਿ ਖੇਤੀ ਨੀਤੀ ਤੋਂ ਆਸ ਜਾਗੀ ਆ, ਉਮੀਦ ਹੈਗੀ ਆ।
ਜੀ।
ਜਿਵੇਂ ਉਹ ਕਹਿੰਦੇ ਆ ਕਿ ਖੇਤ ਮਜ਼ਦੂਰਾਂ ਦੇ ਲਈ, ਪੀੜਤ ਪਰਿਵਾਰ ਦੇ ਲਈ 10 ਲੱਖ ਤੱਕ ਦਾ ਮੁਆਵਜ਼ਾ ਹੈ ਨਾ, ਛੋਟੇ ਕਿਸਾਨਾਂ 5 ਏਕੜ ਤੱਕ ਵਾਲਿਆਂ ਲਈ, ਉਮਰ ਦਰਾਜ ਲਈ 60 ਸਾਲ ਤੋਂ ਬਾਅਦ ਪੈਨਸ਼ਨ ਦੀ ਤਜਵੀਜ਼ ਹੈਗੀ ਆ, ਬਦਲਵੀਆਂ ਫਸਲਾਂ ਵਾਲਾ ਫਾਰਮੂਲਾ ਹੈਗਾ, MSP ਤੇ ਕੰਮ ਹੈਗਾ, ਕਰਜ਼ਾ ਮੁਕਤੀ ਵਾਲਾ ਰਾਹ ਹੈਗਾ। ਵੈਸੇ ਬਿਜਲੀ ਸਬਸਿਡੀ ਨੂੰ ਲੈ ਕੇ ਚੁੱਪ ਹੈ, ਚਾਹੇ ਕਹਿੰਦੇ ਕਿ ਮੋਟਰਾਂ ਸੈੱਲ ਉਹ ਤੇ ਜਿਹੜਾ ਸੋਲਰ ਸਿਸਟਮ ਆ ਉਹਦੇ ਤੇ ਕਰਕੇ ਗ੍ਰਿਡ ਨਾਲ ਜੋੜ ਦੇਣੀ ਆ, ਪਰ ਬਿਜਲੀ ਸਬਸਿਡੀ ਵਾਲੇ ਮਸਲੇ ਤੇ ਖੇਤੀ ਨੀਤੀ ਚੁੱਪ ਹੈ।
ਹੂੰ ਹੂੰ
ਪਰ ਇਹ ਖਰੜਾ ਅੰਗਰੇਜ਼ੀ ਚ ਆਉਣਾ, ਇਹ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਨਾਲ, ਪੰਜਾਬੀਅਤ ਨਾਲ ਮਜ਼ਾਕ ਹੈ। ਪੰਜਾਬ ਸਰਕਾਰ ਜਿਹੜੀ ਪੰਜਾਬੀ ਦੀ ਹਮਾਇਤੀ ਬਣਦੀ ਆ, ਦਮ ਭਰਦੀ ਆ, ਉਹੀ ਖਰੜਾ ਵੀ ਅੰਗਰੇਜ਼ੀ ਜਾਰੀ ਕਰੇ। ਇੱਥੋਂ ਹਿਸਾਬ ਲਾ ਲਓ ਕਿ ਬਾਬੂਆਂ ਦਾ ਦਬਦਬਾ, ਅਫਸਰਸ਼ਾਹੀ ਦਾ ਦਬਦਬਾ। ਜੇ ਮੁੱਖ ਮੰਤਰੀ ਸਾਹਿਬ ਦੇ ਹੱਥਾਂ ਚੋਂ ਲੰਘ ਕੇ ਹੋਈ ਹੁੰਦੀ ਪ੍ਰਕਿਰਿਆ ਤਾਂ ਘੱਟੋ ਘੱਟ ਪੰਜਾਬੀ ਚ ਹੁੰਦੀ।
ਹੂੰ ਦੀਪਕ ਜੀ, ਇੱਕ ਅਜਿਹਾ ਮੁਕੱਦਮਾ ਅਦਾਲਤ ਦੇ ਵਿੱਚ ਆਇਆ ਤਲਾਕ ਸੰਬੰਧੀ, ਜਿੱਥੇ ਇੱਕ ਸਪਾਊਸ ਦਾ ਨਾ ਨਹਾਉਣ ਦੀ ਆਦਤ ਇਸ ਕਰਕੇ ਨੌਬਤ ਤਲਾਕ ਤੱਕ ਜਾ ਪਹੁੰਚੀ ਜੀ।
ਬਿਲਕੁਲ ਜੀ, ਇਹ ਯੂਪੀ ਦੇ ਆਗਰੇ ਦਾ ਘਟਨਾਕ੍ਰਮ ਹੈ।
ਹੂੰ
ਆਗਰੇ ਦੇ ਵਿੱਚ ਅੱਜ ਤੋਂ ਇਹ ਪਿਛਲੇ ਮਹੀਨੇ ਦੀ ਘਟਨਾ ਹੈ ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਉਸ ਸਮੇਂ ਤਾਪਮਾਨ ਕਿੰਨਾ ਹੋਣਾ ਆਗਰੇ ਦੇ ਵਿੱਚ, ਹੈ ਨਾ, ਤੇ ਇਹੋ ਜਿਹੇ ਮੌਸਮ 'ਚ ਵੀ ਬੰਦਾ ਨਹਾਵੇ ਨਾ ਤਾਂ ਹੋਰ ਵੀ ਕਮਾਲ ਹੈ, ਪਰ ਨਵਾਂ ਨਵਾਂ ਵਿਆਹ ਹੋਵੇ ਫੇਰ ਵੀ ਨਾ ਨਹਾਵੇ, ਇਹ ਹੋਰ ਵੀ ਕਮਾਲ ਹੈ।
ਜੀ। ਹੂੰ ਹੂੰ
40 ਦਿਨਾਂ ਬਾਅਦ ਜਦੋਂ ਕੁੜੀ ਆਪਣੇ ਵਿਆਹ ਤੋਂ ਬਾਅਦ ਆਪਣੇ ਪੇਕੇ ਗਈ, ਆਪਣੇ ਮਾਪਿਆਂ ਨੂੰ ਕਹਿੰਦੀ ਮੈਂ ਨਹੀਂ ਜਾਣਾ ਉੱਥੇ, ਮੈਂ ਤਾਂ ਤਲਾਕ ਲੈਣਾ।
ਹੂੰ ਹੂੰ ਹੂੰ
ਤੇ ਫਿਰ ਤਲਾਕ ਲਈ ਵਕੀਲ ਕੋਲ ਜਾਣਾ ਪੈਂਦਾ ਤੇ ਤੁਹਾਡੀ ਗੱਲ ਦਰੁਸਤ ਹੈ ਕਿ ਫਿਰ ਵਕੀਲ ਕਹਿੰਦੇ ਕਿ ਆਪਾਂ ਨੂੰ ਦੱਸਣਾ ਪੈਣਾ ਤਲਾਕ ਕਿਉਂ ਲੈਣਾ। ਫਿਰ ਸਭ ਤੋਂ ਫੇਮਸ ਭਾਰਤ ਦੇ ਜਿਹੜਾ ਫਾਰਮੂਲਾ ਉਸੇ ਤਹਿਤ ਕੇਸ ਫਾਈਲ ਹੋ ਗਿਆ ਕਿ ਦਹੇਜ ਮੰਗਦੇ ਆ ਜੀ, ਕੁੱਟਮਾਰ ਕਰਦੇ ਆ,
ਹੂੰ
ਤੇ ਦਹੇਜ ਤੇ ਕੁੱਟਮਾਰ ਦੇ ਆਧਾਰ ਤੇ ਕੇਸ ਫਾਈਲ ਹੋ ਗਿਆ। ਪਰ ਅੱਜ ਕੱਲ ਵਿਜੇ ਜੀ ਕਾਫੀ ਹੱਦ ਤੱਕ ਮਹਿਲਾ ਵਿੰਗ ਬਣ ਗਏ ਨੇ, ਮਹਿਲਾ ਸੈੱਲ ਬਣ ਗਏ ਨੇ, ਤਾਲਮੇਲ ਬਿਠਾਉਣ ਦੇ ਲਈ ਕਮੇਟੀਆਂ ਬਣ ਗਈਆਂ ਨੇ। ਸੋ ਇਸ ਲਈ ਜਦੋਂ ਕੇਸ ਪਹੁੰਚਿਆ ਤੇ ਉਹ 'ਚ ਦੇਖਿਆ ਗਿਆ ਕਿ 40-42 ਦਿਨ ਅਜੇ ਵਿਆਹ ਨੂੰ ਹੋਏ ਨੇ, ਹੁਣੇ ਤਲਾਕ ਵਾਲੀ ਨੌਬਤ ਆ ਗਈ। ਕਿ ਕੀ ਸੱਚਮੁੱਚ ਦਹੇਜ ਵਾਲਾ ਮਸਲਾ, ਕਿਉਂਕਿ ਪਤਾ ਹੈ ਕਿ 90% ਐਂ ਬਣਾ ਕੇ ਛੁਟਕਾਰਾ ਹੁੰਦਾ, ਚਾਹੇ ਕਾਰਨ ਕਈ ਹੋਰ ਹੋਣ।
ਜੀ। ਹੂੰ ਹੂੰ ਹੂੰ
ਸੋ ਜਦੋਂ ਇਸ ਆਧਾਰ ਤੇ ਉਹਨਾਂ ਨੇ ਮੁੰਡੇ ਕੁੜੀ ਬੁਲਾਏ ਤੇ ਕੁੜੀ ਪੈਰਾਂ ਤੇ ਪਾਣੀ ਨਾ ਪੈਣ ਦੇਵੇ ਕਿ ਜੀ ਬਿਲਕੁਲ ਜੀ ਕੁੱਟਦੇ ਆ ਜੀ, ਮੈਨੂੰ ਤਾਂ ਦਹੇਜ ਮੰਗਦੇ ਜੀ, ਜੋ ਜੋ ਰਟਾਇਆ ਹੁੰਦਾ ਜਿਵੇਂ ਵਕੀਲ ਨੇ ਤੋਤੇ ਵਾਂਗੂ ਬੋਲੀ ਗਈ।
ਜੀ।
ਪਰ ਜਦੋਂ ਉਹਨੂੰ ਸਮਝਾਇਆ ਬੁਝਾਇਆ ਤੇ ਆਖਰ ਉਹ ਫੁੱਟ ਪਈ ਕਿ ਜੀ ਅਸਲੀ ਮਸਲਾ ਤਲਾਕ ਲੈਣ ਦਾ ਨਹਾਉਣਾ ਹੈ। ਉਹ ਕਹਿੰਦੇ ਨਹਾਉਣਾ?
ਹੂੰ
ਕਹਿੰਦੀ ਹਾਂਜੀ, ਮੇਰੇ ਵਿਆਹ ਨੂੰ 40 ਦਿਨ ਹੋ ਗਏ, ਮੈਂ 40 ਦਿਨ ਆਪਣੇ ਸਹੁਰਿਆਂ ਦੇ ਘਰ ਰਹੀ ਹਾਂ, 40 ਦਿਨਾਂ 'ਚ ਪਤੰਦਰ 34 ਦਿਨ ਨਹਾਇਆ ਹੀ ਨਹੀਂ।
ਹੂੰ
ਇੱਕ ਦਿਨ, 2 ਦਿਨ, 4 ਦਿਨ, 6 ਦਿਨ ਹੋਵੇ ਸਮਝ ਆਉਂਦਾ, 34 ਦਿਨ ਮਤਲਬ 40 ਦਿਨਾਂ 'ਚ ਕਹਿੰਦੀ ਸਿਰਫ 6 ਵਾਰ ਨਹਾਇਆ, ਉਹ ਵੀ ਧੱਕੇ ਨਾਲ ਨਹਾਇਆ। ਇਹਦਾ ਮਤਲਬ ਤੁਹਾਨੂੰ ਸੁਣਦਿਆਂ ਹੋਏ ਹਾਲਤ ਹੋ ਰਹੀ ਹੈ, ਜਿਹੜੀ ਨਾਲ ਰਹਿੰਦੀ ਹੋਣੀ ਉਹਦੀ ਹਾਲਤ ਦੇਖੋ ਕੀ ਹੋਣੀ,
ਹੂੰ ਹਾਂ ਹੂੰ ਜੀ।
ਇਹ ਅੰਦਾਜ਼ਾ ਲਓ। ਉਹ ਕਹਿੰਦੀ ਕਿ ਮੈਂ ਆਪਣੇ ਮਾਪਿਆਂ ਦੇ ਘਰੋਂ ਜਿਹੜੇ ਰੀਤੀ ਰਿਵਾਜ ਲੈ ਕੇ ਆਈ ਸੀ, ਮੈਂ ਉਸੇ ਤਰ੍ਹਾਂ ਸਵੇਰੇ ਨਿਤਨੇਮ ਵਾਂਗ ਉੱਠਦੀ ਸੀ, ਇਸ਼ਨਾਨ ਕਰਦੀ ਸੀ, ਧੂਪ ਬੱਤੀ ਪੂਜਾ ਪਾਠ ਆਪਣਾ ਜੋ ਕਰਨਾ ਉਹ ਕਰਦੀ ਸੀ। ਕਹਿੰਦੀ ਇਹਨੂੰ ਕਹਿਣਾ, ਇਹਨੇ ਬਾਥਰੂਮ 'ਚ ਜਾਣਾ, ਹੱਥ ਧੋ ਲਏ, ਮੂੰਹ ਧੋ ਲਏ, ਪੈਰਾਂ ਤੇ ਪਾਣੀ ਪਾ ਲਿਆ ਤੇ ਵਾਲ ਗਿੱਲੇ ਕਰ ਲਏ, ਤੇ ਮੈਂ ਬਾਹਰ ਆ ਕੇ ਕਹਿਣਾ ਕਿ ਬਸ ਹੋ ਗਈ ਪਾਲਿਸ਼। ਕਹਿੰਦਾ ਹੋ ਗਈ ਪਾਲਿਸ਼, ਪਾਲਿਸ਼ ਹੋ ਗਈ। ਕਹਿੰਦੀ ਇਹਨੇ ਰੋਜ਼ ਦਾ ਇਹ ਕੰਮ, ਕਹਿੰਦੀ ਉਵੇਂ ਹੀ ਪਾਠ ਕਰ ਲੈਣਾ, ਉਵੇਂ ਹੀ ਖਾ ਪੀ ਲੈਣਾ, ਕਹਿੰਦੀ ਮੈਨੂੰ ਬੜਾ ਉਹ ਲੱਗਣਾ। ਤੇ ਕਹਿੰਦੀ ਮੈਂ ਆਪਣੇ ਸੱਸ ਸਹੁਰਿਆਂ ਨੂੰ ਵੀ ਕਹਿ ਲਿਆ, ਜੇਠ ਜਠਾਣੀ ਨੂੰ ਵੀ ਕਹਿ ਲਿਆ, ਰਿਸ਼ਤੇਦਾਰਾਂ ਨੂੰ ਕਹਿ ਲਿਆ, ਉਹ ਕਹਿੰਦੇ ਭਾਈ ਇਹਦੀ ਆਦਤ ਅਸੀਂ ਨਹੀਂ ਬਦਲ ਸਕਦੇ, ਤਾਂ ਇਹੋ ਜਿਹਾ ਹੀ ਆ।
ਹੂੰ
ਹੁਣ ਇਹੋ ਜਿਹਾ ਕਹਿੰਦੀ ਫਿਰ ਮੈਂ ਨਹੀਂ ਰਹਿ ਸਕਦੀ। ਹੁਣ ਆਪਣੇ ਮਾਪਿਆਂ ਨੂੰ ਆ ਕੇ ਦੱਸਿਆ ਕਿ ਮੈਂ ਇਸ ਗੰਦੇ ਬੰਦੇ ਨਾਲ ਹੀ ਰਹਿਣਾ ਜਿਹੜਾ 40 ਦਿਨਾਂ 'ਚ 6 ਵਾਰ ਇਹ ਨਹਾਉਂਦਾ, ਜੇ ਗਰਮੀਆਂ 'ਚ ਇਹ ਹਾਲ ਹੈ ਸਰਦੀਆਂ 'ਚ ਤਾਂ ਕੀ ਕਰੂਗਾ।
ਹੂੰ
ਸੋ ਇਸ ਲਈ ਜੀ ਹੁਣ ਤਲਾਕ ਵਾਲੀ ਨੌਬਤ ਹੈ, ਹੁਣ ਇਸ ਆਧਾਰ ਤੇ ਤਲਾਕ ਵਾਲੀ ਸਥਿਤੀ ਖੜੀ ਹੈ। ਤੇ ਅਜੇ ਵੀ ਸਮਝਾਉਣ ਬੁਝਾਉਣ ਦੀ ਕਹਿੰਦੇ ਕੋਸ਼ਿਸ਼ਾਂ ਜਾਰੀ ਸੀਆਂ, ਤਰੀਕਾਂ ਅੱਗੇ ਪੈ ਰਹੀਆਂ ਸੀ। ਹੋ ਸਕਦਾ ਪੁਲਿਸ ਵਾਲੇ ਕਹਿਣ ਕਿ ਲੈ ਬੀਬੀ ਅਸੀਂ ਨਿਭਾ ਦਿੰਦੇ ਹਾਂ ਪਰ ਤੂੰ ਮੰਨ ਜਾ, ਪਰ ਹੁਣ ਅੱਜ ਨਿਭਾ ਦੇਣਗੇ ਪੁਲਿਸ ਵਾਲੇ ਕੱਲ੍ਹ ਨੂੰ। ਸੋ ਇਸ ਲਈ ਭਾਈ ਜੇ ਤੁਹਾਡੇ ਵਿਆਹੇ ਹੋਏ ਹੋ ਤਾਂ ਵੀ ਨਹਾਉਣ ਦੀ ਆਦਤ ਪਾ ਲਓ, ਜੇ ਜਿਨ੍ਹਾਂ ਨੇ ਵਿਆਹ ਕਰਾਉਣਾ ਨਹਾ ਲਿਆ ਕਰੋ।
ਹਾਂ, ਵੈਸੇ ਹੀ ਨਹਾ ਲਓ, ਇਹ ਤਾਂ ਬਾਕੀ ਗੱਲਾਂ। ਉਹ ਦੀਪਕ ਜੀ, ਇੱਕ ਨਾ ਗੀਤ ਸੀਗਾ ਉਹ ਸੀ ਵੀ ਉੱਦਾਂ ਅਸੀਂ ਪਿੰਡ ਵਿੱਚ ਮਾੜੇ ਮੋਟੇ ਬੰਦੇ ਆ, ਇਸ ਤਰ੍ਹਾਂ ਵੀ ਚੰਗੇ ਆ ਤੇ ਉਸ ਤਰ੍ਹਾਂ ਵੀ ਚੰਗੇ ਆ। ਉਹਦੇ 'ਚ ਫਿਰ ਅੱਗੇ ਇੱਕ ਲਾਈਨ ਆਉਂਦੀ ਹੈ, ਕਹਿੰਦਾ ਰੋਜ਼ ਰੋਜ਼ ਨਹਾਉਂਦੇ ਰਹੀਏ ਅਸੀਂ ਕਿਹੜਾ ਗੰਦੇ ਆ, ਕਹਿੰਦੇ ਪਾਣੀ ਗਿੱਲਾ ਹੀ ਬੜਾ ਹੁੰਦਾ। ਤੇ ਸੇ ਇਹਨਾਂ ਤੇ ਉਹ ਗੱਲ ਢੁਕਦੀ ਆ ਵੀ ਇਹ ਤਾਂ
ਹਾਂ, ਇਹ ਇਹੋ ਜਿਹਾ ਲਈ ਬਣਿਆ ਇਹ।
ਮੁਸ਼ਕੀ ਖਬਰ ਸੀ, ਮੁਸ਼ਕੀ ਖਬਰ।
ਮੁਸ਼ਕੀ ਖਬਰ ਸੀ, ਬਿਲਕੁਲ ਬਿਲਕੁਲ, ਕਾਫੀ ਮੁਸ਼ਕੀ ਖਬਰ ਸੀ, ਸਾਬਣ ਦੀ ਲੋੜ ਆ।